ਸਤਿ ਸ਼੍ਰੀ ਅਕਾਲ ਬੀਬੀ ਸਤਿ ਸ਼੍ਰੀ ਅਕਾਲ ਕੀ ਹਾਲ ਹੈ ਠੀਕ ਠਾਕ ਪੰਮੀ ਨੂੰ ਲੈ ਆਂਦਾ ਚਾਰ ਦਿਨ ਰਹਿ ਜਾਂਦੀ ਮੇਰੇ ਕੋਲ ਪੰਮੀ ਪਿਛਲੇ ਮਹੀਨੇ 10 ਦਿਨ ਰਹਿ ਕੇ ਗਈ ਤੁਹਾਡੇ ਕੋਲ ਇਸ ਵਾਰੀ ਮੈਂ ਸੋਚਿਆ ਸੀ ਚਾਰ ਦਿਨ ਰਹਿ ਕੇ ਜਾਣਾ ਵਾ ਪਰ ਹੁਣ ਮੈਂ ਚੱਲਿਆ 2 ਮਿੰਟ ਬੈਠ ਕੇ ਉਦ ਕੀ ਗੱਲ ਹੋ ਗਈ ਕਿਉਂ ਚੱਲਿਆ ਮੈਂ ਸੋਚਿਆ ਬੀਬੀ ਚਾਰ ਦਿਨ ਇੱਥੇ ਮੇਰੀ ਸੇਵਾ ਪਾਣੀ ਹੋਏਗੀ ਹੁਣ ਤੁਸੀਂ ਸਾਗ ਬਣਾਉਣ ਦੇਓ ਚਾਰ ਦਿਨ ਅੱਗੇ ਪਿੱਛੇ ਸਾਗ ਹੀ ਘੁੰਮਣਾ ਵਾ ਕੀ ਬੋਲੀ ਕਦਾ ਫੋਨ ਆ ਗਿਆ ਤੁਸੀਂ ਬਨੇ ਪੀਂਦਿੰਦਾ ਯਾਰ ਹੈਲੋ ਹਾਂਜੀ ਹਾਂਜੀ ਅੱਜ ਸਟੇਟਮੈਂਟ ਇੱਕ ਵਾਰ ਫੋਨ ਕਰ ਬੀ ਕਿੱਥੇ ਕਿੱਥੇ ਹੈਲੋ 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 ਇੱਧਰ ਇੱਧਰ ਆਓ ਉਹ ਨਹੀਂ ਪੀ ਪਾਇਆ ਮੈਂ ਉਹ ਜੀ ਨਹੀਂ ਪਾਇਆ ਮੈਂ ਪੀ ਫਿਰਨ ਪੀ ਕੇ ਦਿਖਾ ਕੀ ਪਾਇਆ ਮੈਂ ਮੈਂ ਨਹੀਂ ਪੀਣਾ ਉਹ ਪੀ ਉਹਨੂੰ ਚੱਲ ਪੀ ਕੀ ਹੋੜੇ ਸਾਰਾ ਵੀ ਉਹਨੂੰ ਖਤਮ ਕਰ ਖਤਮ ਕਰ ਦੇ ਇਸੇ ਨਾਲ ਨੂੰ ਪਾਇਆ ਕੀ ਸੀ ਵਿੱਚੋਂ ਮੇਰਾ ਜੂਸ ਪੀਣ ਨੂੰ ਦਿਲ ਕਰਦਾ ਸੀ ਮੇਰੇ ਕੋਲ ਪੈਸੇ ਐ ਨਹੀਂ ਪਾਉਣਾ ਕੀ ਤੈਨੂੰ ਭਲੇਖਾ ਹੀ ਪਾਇਆ ਸੀ ਹੈਲੋ ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਭਾਜੀ ਤੁਹਾਨੂੰ ਬੁਲਾ ਰਿਹਾ ਸਤਿ ਸ੍ਰੀ ਅਕਾਲ ਭਾਜੀ ਟਰੱਕਾਂ ਦੇ ਮਾਲਕ ਤੁਸੀਂ ਹੋ ਹਾਂਜੀ ਹਾਂਜੀ ਦੱਸੋ ਕਿੰਨੇ ਟਰੱਕ ਆਪਣੇ ਤੇ ਟਰੱਕ ਤਾਂ ਬਹੁਤ ਹੈ ਬਾਕੀ ਦਾ ਮਾਲ ਵੇਚ ਗਿਆ ਆਪਣੇ ਕੋਲ ਸਿਰਫ ਰਹਿ ਗਿਆ 1 2 3 4 ਤੇ ਤਕਰੀਬਨ 10 ਕ ਟਰੱਕ ਰਹਿ ਗਏ ਆਪਣੇ ਕੋਲ ਭਾਜੀ ਇਹ ਕਾਲੂਆਂ ਦਾ ਟਰੱਕ ਕਿੰਨੇ ਕ ਦਾ ਪਏਗਾ ਇੱਕ ਟਰੱਕ 50 ਹਜ਼ਾਰ ਦਾ 10 ਟਰੱਕ ਬਚੇ ਆ ਭਾਜੀ ਤੁਸੀਂ 10 ਟਰੱਕਾਂ ਦਾ ਮੇਰੇ ਨਾਲ ਸੌਦਾ ਕਰੋ ਦੱਸੋ ਨਾ 5 ਲੱਖ ਬਣਿਆ ਭਾਜੀ ਬਾਉ ਜੀ ਮੁਕਰਿਓ ਨਾ ਬਾਜੀ ਮੈਂ ਕਹ ਤੂੰ ਮੁਕਰਨਾ ਯਾਰ ਬਾਣ ਤੇ ਪੱਕੇ ਰਿਓ ਬਾਉ ਜੀ ਵਪਾਰੀ ਲੋਗ ਆ ਸਾਡਾ ਰੋਜ਼ ਦਾ ਕੰਮ ਐ ਮੈਂ ਹੁਣੇ ਜਿੰਨਾ ਪੈਸੇ ਲਿਆ ਕੇ ਗੱਡੀ ਤੇ ਤੁਹਾਨੂੰ ਲਿਆਓ ਲਿਆਓ ਤੁਸੀਂ ਪੈਸੇ ਲਾਓ ਸੋਦੇ ਤੁਹਾਡਾ ਤੁਹਾਡੇ ਵਰਗੇ ਬੰਦੇ ਰੋਝਣਾ ਚਾਹੀਦੇ ਬਾਉ ਜੀ ਆਹ ਲੋ 5 ਲੱਖ ਪੂਰਾ ਜੀ ਲੈ ਲਓ ਜੀ ਲੈ ਲਓ ਤੇ ਪੇ ਜੋ ਮੈਂ ਨਾ 10 ਟਰੱਕ ਤੇ ਜੋ ਡਰਾਈਵਰਾਂ ਨਾਲ ਮੇਰੇ ਤੁਹਾਡੇ ਦਾ ਟਰੱਕ ਭੇਜ ਦੇਣਾ ਵਾ ਜਲਦੀ ਜੀ ਖਾਲੀ ਕਰਾ ਕੇ ਵਾਪਸ ਵੀ ਹੋ ਜਾ ਜਿਵੇਂ ਕੋ ਦੁਬਾਰਾ ਦੂਸਰਾ ਮਾਲ ਲੋਡ ਕਰਨਾ ਹੈ ਬੋਜੀ ਕੀ ਉਹ ਜਬਾਨ ਕੀਤੀ ਮੇਨਾਂ ਖਾਲੀ ਖੁੱਲੀ ਨਹੀਂ ਮੈਂ ਤੁਹਾਡੇ ਨਾਲ ਉੱਕੇ ਪੁੱਕੇ ਟਰੱਕ ਕੀਤੇ 5 ਲੱਖ ਚ 10 ਬੋਹ ਭਾਜੀ ਜਿੱਦਾਂ ਕਰੋ ਸਟਾਰਟ ਚਲੋ ਆ ਲਓ ਫਕਤੇ ਕੇ ਗੱਲ ਦਸ ਜਨਾਨੀ ਤਾਕਤਵਾਰ ਆ ਕਿ ਬੰਦਾ ਤਾਕਤਵਾਰ ਆ ਤੇ ਪਾਜੀ ਤੁਹਾਨੂੰ ਕੀ ਲੱਗਦਾ ਮੈਨੂੰ ਤਾਂ ਲੱਗਦਾ ਵੀ ਬੰਦਾ ਤਾਕਤਵਾਰ ਵੀ ਆ ਤੇ ਦਲੇਰ ਵੀ ਆ ਉਹ ਪਾਜੀ ਜਾਗ ਯਾਰ ਜਨਾਨੀ ਤੋਂ ਡਰਦਾ ਬੰਦਾ ਘਰ ਦੇ ਸਾਰੇ ਕੰਮ ਕਰਦਾ ਵਾ ਨਾਲੇ ਇੱਕ ਗੱਲ ਹੋਰ ਵੇਖ ਤੂੰ ਜਦੋਂ ਵਿਆਹ ਨੂੰ ਜਾਂਦਾ ਡੇਢ 200 ਬੰਦਾ ਬਰਾਤ ਦਾ ਲੈ ਕੇ ਜਾਂਦਾ ਅਗਲੇ ਪਾਸੇ ਕੱਲੀ ਸ਼ੇਰਨੀ ਆਉਂਦੀ ਆ ਕੀ ਹੋਰ